ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਸੰਸਾਰ ਬਹੁਤ ਸੋਹਣਾ ਹੈ ਕਿਉਂਕਿ ਉਹਨੂੰ ਪਰਮਾਤਮਾ ਨੇ ਬਣਾਇਆ ਹੈ ਨਾ। ਪਰਮਾਤਮਾ ਦੀ ਗੱਲ ਆ ਹੀ ਜਾਂਦੀ ਹੈ, ਜਿੰਨੀ ਮਰਜ਼ੀ ਲੌਜਿਕ ਤੇ ਤਰਕ ਦੀ ਗੱਲ ਆਪਾਂ ਕੀਤੀ ਜਾਵੇ। ਸਾਇੰਸ ਜੋ ਹੈ ਨਾ, ਕਈ ਵਾਰੀ ਸਾਨੂੰ ਇੱਕ ਤੁਸੀਂ ਕਈ ਜਗ੍ਹਾ ਤੇ ਪੜ੍ਹਿਆ ਹੋਣਾ ਵਾ, ਚਲੋ ਜੋ ਉਸ ਉਸਦੇ ਹੋਂਦ ਨੂੰ ਨਹੀਂ ਵੀ ਮੰਨਦੇ, ਜੀਵਤ ਤੇ ਉਹ ਵੀ ਨੇ, ਜਿਉਂਦੇ ਤੇ ਉਹ ਵੀ ਨੇ, ਸਾਹ ਤੇ ਉਹ ਵੀ ਲੈ ਰਹੇ ਆ, ਦੁਨੀਆ 'ਚ ਵਿਚਰਦੇ ਪਏ ਆ, ਆਪਣੇ ਜੀਵਨ ਨੂੰ ਬਤੀਤ ਕਰਦੇ ਪਏ ਆ, ਕਿਸੇ ਤਰੀਕੇ ਨਾਲ ਵੀ ਕਰਨ। ਕੌਣ ਕਿਹਨੂੰ ਕਿਸ ਤਰੀਕੇ ਨਾਲ ਮੰਨਦਾ ਇਹ ਮਾਇਨੇ ਨਹੀਂ ਰੱਖਦਾ। ਇਨਸਾਨ ਨੂੰ ਇਨਸਾਨ ਮੰਨਣਾ ਜ਼ਿਆਦਾ ਜ਼ਰੂਰੀ ਹੈ। ਤਾਂ ਇਸੇ ਕਰਕੇ ਆਪਾਂ ਹਮੇਸ਼ਾ ਰਿਸ਼ਤਿਆਂ ਨੂੰ ਅਹਿਮੀਅਤ ਦਿੰਦੇ ਹਾਂ, ਇਸੇ ਕਰਕੇ ਆਪਾਂ ਹਮੇਸ਼ਾ ਵਕਤ ਨੂੰ ਅਹਿਮੀਅਤ ਦੇਣ ਬਾਰੇ ਕਹਿੰਦੇ ਹਾਂ, ਇਸੇ ਕਰਕੇ ਆਪਾਂ ਹਮੇਸ਼ਾ ਵਕਤ ਨੂੰ ਸਮਝ ਕੇ ਚੱਲਣ ਬਾਰੇ ਹਮੇਸ਼ਾ ਗੱਲ ਕਰਦੇ ਹਾਂ ਕਿ ਵਕਤ ਨੂੰ ਸਮਝ ਕੇ ਚੱਲਣਾ ਹੀ ਅਸਲ ਵਿੱਚ ਸਮਝਦਾਰੀ ਕਹਾਈ ਜਾਂਦੀ ਹੈ ਤੇ ਹੁੰਦੀ ਵੀ ਹੈ। ਚਲੋ, ਕਹਿੰਦੇ ਸੰਸਾਰ ਸੁੰਦਰ ਹੈ ਕਿਉਂਕਿ ਇਸ ਨੂੰ ਈਸ਼ਵਰ ਨੇ ਬਣਾਇਆ, ਤੇ ਇਸ ਸੰਸਾਰ ਨੂੰ ਜਦੋਂ ਤੁਸੀਂ ਖਰਾਬ ਕਰਦੇ ਹੋ, ਗੰਦਾ ਕਰਦੇ ਹੋ, ਤਾਂ ਅਸਲ ਦੇ ਵਿੱਚ ਅਸੀਂ ਈਸ਼ਵਰ ਦਾ ਨਿਰਾਦਰ ਕਰ ਰਹੇ ਹੁੰਦੇ ਹਾਂ। ਤਾਂ ਇਹ ਧਰਤੀ ਹੈ, ਇਹ ਧਰਤੀ ਨੇ ਆਪਣੀ ਗੋਦ ਵਿੱਚ ਸਾਨੂੰ ਜੀਵਨ ਦਿੱਤਾ ਹੈ। ਇਹ ਠੀਕ ਹੈ ਸਾਡੇ ਕਹੇ ਤੇ ਨਹੀਂ ਦਿੱਤਾ, ਇਹ ਠੀਕ ਹੈ ਸਾਡੀ ਮਰਜ਼ੀ ਨਾਲ ਨਹੀਂ ਦਿੱਤਾ, ਉਸਨੇ ਆਪਣੀ ਮਰਜ਼ੀ ਨਾਲ ਹੀ ਚੱਲਣਾ। ਤੇ ਪਰ ਫਿਰ ਵੀ ਫਿਰ ਵੀ ਇਹ ਹੈ ਕਿ ਜਿਸ ਗੋਦ ਵਿੱਚ ਬੈਠੀਏ ਨਾ, ਉੱਥੇ ਛੇਕ ਨਹੀਂ ਕਰੀਦੇ। ਤੇ ਧਿਆਨ ਰੱਖਣਾ ਚਾਹੀਦਾ ਸਾਨੂੰ ਵੀ ਇਸ ਦੁਨੀਆਂਦਾਰੀ 'ਚ ਵਿਚਰਦੇ ਹੋਏ ਕਿ ਸਾਡੇ ਵੱਲੋਂ ਇਸ ਕੁਦਰਤ, ਇਸ ਪ੍ਰਕਿਰਤੀ ਦਾ ਕੋਈ ਨੁਕਸਾਨ ਨਾ ਹੋ। ਤੁਰੇ ਜਾਂਦੇ ਹੋ ਕਈ ਵਾਰੀ ਨੋਟ ਕਰਿਆ ਕਰੋ ਆਲੇ ਦੁਆਲੇ ਕਿੰਨੀ ਖਾਲੀ ਜਗ੍ਹਾ ਪਈ ਹੈ, ਤੇ ਜੇ ਉੱਥੇ ਇੱਕ ਅੱਧਾ ਪੇੜ ਲਗਾ ਦਿੱਤਾ ਜਾਵੇ ਤੇ ਕੀ ਨੁਕਸਾਨ ਕਰਦਾ ਹੈ। ਪੰਛੀਆਂ ਲਈ ਕਿੰਨਾ ਚੰਗਾ ਹੈ, ਬੈਠਣਗੇ ਛਾਂ ਹੇਠ, ਉੜਦਾ ਉੜਦਾ ਪੰਛੀ ਉੱਥੇ ਸਾਹ ਲੈ ਲੈਂਦਾ। ਇਹ ਠੀਕ ਹੈ ਕਿ ਤੁਸੀਂ ਨਹੀਂ ਲਗਾਓਗੇ, ਸਾਹ ਉਹਨੂੰ ਫਿਰ ਵੀ ਆ ਹੀ ਜਾਣਾ ਏ, ਪਰ ਗੱਲ ਤਾਂ ਇੱਕ ਇਹ ਬਣਦੀ ਇਹਦੇ 'ਚ ਜਗ੍ਹਾ ਪਈ ਏ, ਕਿਉਂਕਿ ਦਰਖਤ ਵੱਢ ਵੱਢ ਕੇ ਇਨਸਾਨਾਂ ਨੇ ਆਪਣੇ ਘਰ ਬਣਾਇਆ। ਬੜਾ ਹੀ ਸੈਲਫਿਸ਼, ਬੜਾ ਹੀ ਸੈਲਫਿਸ਼ ਇਨਸਾਨ ਹੈ। ਮੰਨ ਲਓ ਸਾਹਮਣੇ ਆਲੇ ਦੁਆਲੇ ਕੁਛ ਲੱਗ ਰਿਹਾ ਕਿ ਸਾਡੇ ਰਾਹ 'ਚ ਅੜ ਅੜਕਣ ਪਾ ਰਿਹਾ, ਵੱਢ ਦੋ ਪਰੇ ਇਹਨੂੰ, ਮਿੰਟ ਲਾਉਂਦੇ ਆ। ਅੱਛਾ, ਪੁਰਾਣੇ ਜ਼ਮਾਨੇ 'ਚ ਇੱਕ ਗੱਲ ਹੋਰ ਸੀ, ਤੁਸੀਂ ਭਾਵੇਂ ਮੰਨੋ ਨਾ ਮੰਨੋ, ਕਹਿੰਦੇ ਦਰਖਤਾਂ ਵਿੱਚ ਵੀ ਜਾਨ ਹੁੰਦੀ ਆ। ਹੰਡਰਡ ਐਂਡ ਵਨ ਪਰਸੈਂਟ ਇਹ ਚੀਜ਼ ਸਾਇੰਸ ਸਾਇੰਟੀਫਿਕ ਰੀਜ਼ਨ ਨਾਲ ਵੀ, ਸਾਇੰਸ ਦੁਆਰਾ ਵੀ ਇਹ ਸਾਬਿਤ ਹੋ ਚੁੱਕੀ ਆ ਕਿ ਜੀਵਤ ਨੇ ਪੇੜ ਪੌਦੇ, ਆਕਸੀਜਨ, ਕਾਰਬਨ ਡਾਈਆਕਸਾਈਡ, ਜੋ ਵੀ ਮਤਲਬ ਜੋ ਆਪਾਂ ਆਪਾਂ ਨੂੰ ਆਪਣੇ ਸਾਹ ਲਈ ਚਾਹੀਦਾ ਹੈ, ਉਹ ਕੁਦਰਤ ਸਾਨੂੰ ਉਹਨਾਂ ਦੁਆਰਾ ਦਿੰਦੀ ਏ। ਸਭ ਜਗ੍ਹਾ 'ਤੇ ਸਭ ਜਗ੍ਹਾ 'ਤੇ ਪੇੜ ਪੌਦੇ ਉੱਗ ਹੀ ਖੜ੍ਹਦੇ ਆ, ਕਿਉਂਕਿ ਕੁਦਰਤ ਆਪਣੇ ਆਪ ਨੂੰ ਬੈਲੈਂਸ ਕਰਦੀ ਆ, ਇਹ ਮੰਨਣ ਵਾਲੀ ਗੱਲ ਹੈ। ਹੁਣ ਗੱਲ ਇਹ ਆ ਕਿ ਕੁਦਰਤ ਤੇ ਆਪਣੇ ਆਪ ਨੂੰ ਬੈਲੈਂਸ ਕਰਦੀ ਹੈ, ਤੇ ਅਸੀਂ ਕੀ ਕਰਦੇ ਹਾਂ? ਅਸੀਂ ਆਪਣੇ ਸਰੀਰ ਨੂੰ ਵੀ ਅਨਬੈਲੈਂਸ ਰੱਖਦੇ ਹਾਂ, ਅਸੀਂ ਕੁਦਰਤ ਦੀ ਪ੍ਰਕਿਰਤੀ ਨੂੰ ਅਨਬੈਲੈਂਸ ਰੱਖਦੇ ਹਾਂ। ਅਸੀਂ ਸਿਰਫ ਤੇ ਪੈਸਾ ਤੇ ਪੈਸਾ, ਕੋਈ ਕੈਸਾ ਹੈ ਕੋਈ ਜੈਸਾ ਵੀ ਹੈ, ਬਸ ਉਹਦੇ ਕੋਲ ਪੈਸਾ ਹੋਣਾ ਚਾਹੀਦਾ। ਪੈਸੇ ਦੀ ਵਜ੍ਹਾ ਦੇ ਨਾਲ ਅਗਰ ਰਸਤੇ 'ਚ ਕੋਈ ਸਾਡੇ ਰੁਕਾਵਟ ਆਉਂਦੀ ਹੈ ਤਾਂ ਉਹ ਅਸੀਂ ਵੱਡੀਆਂ ਵੱਡੀਆਂ ਰੁਕਾਵਟਾਂ ਮਿੰਟ 'ਚ ਖਤਮ ਕਰ ਦਿੰਦੇ ਹਾਂ, ਮਿੰਟ 'ਚ ਖਰਾਬ ਕਰ ਦਿੰਦੇ ਹਾਂ, ਮਿੰਟ 'ਚ ਉਸ ਚੀਜ਼ ਨੂੰ ਅਣਗੌਲਿਆ ਕਰ ਦਿੰਦੇ ਹਾਂ। ਹੁਣ ਤੁਸੀਂ ਆਪ ਹੀ ਦੇਖੋ ਪੈਸੇ ਲਈ ਕੀ ਰਿਸ਼ਤੇ ਖਰਾਬ ਹੋ ਰਹੇ ਆ। ਪਿਓ ਪੁੱਤਰ ਨੂੰ ਮਾਰ ਰਿਹਾ, ਪਿਓ ਪੁੱਤ ਨੂੰ ਮਾਰ ਰਿਹਾ, ਅਤੇ ਪੁੱਤਰ ਪਿਓ ਨੂੰ ਪੈਸਿਆਂ ਲਈ ਕੁਛ ਨਾ ਕੁਛ ਤੁਹਾਨੂੰ ਉਲਝੇ ਨੇ। ਜੇ ਦੇਖੀਏ ਤਾਂ ਰਿਸ਼ਤਾ ਕਿੱਥੇ ਕਰਨਾ ਹੈ, ਪੈਸੇ ਲਈ ਦੇਖਣਾ ਹੈ, ਸਿਰਫ ਪੈਸਾ ਹੀ ਦੇਖਣਾ ਹੈ, ਸਿਰਫ ਪ੍ਰੋਪਰਟੀ ਹੀ ਦੇਖਣੀ ਹੈ। ਬੰਦਾ ਕਿਹੋ ਜਿਹਾ, ਮੁੰਡਾ ਕਿਹੋ ਜਿਹਾ, ਕੁੜੀ ਕਿਹੋ ਜਿਹੀ, ਮਾਇਨੇ ਨਹੀਂ ਰੱਖਦਾ। ਬਸ ਇੱਕ ਬਿਜ਼ਨਸ ਦੇ ਤੌਰ 'ਤੇ ਹਰ ਰਿਸ਼ਤੇ ਸਾਡੇ ਬਣਦੇ ਜਾ ਰਹੇ ਆ। ਅਤੇ ਇਹ ਜੋ ਹੈ ਅਸੀਂ ਪ੍ਰਕਿਰਤੀ ਨੂੰ ਇੱਕ ਕਿਸਮ ਦਾ ਚੈਲੰਜ ਹੀ ਕਰਦੇ ਹਾਂ। ਇੱਕ ਬਹੁਤ ਵਧੀਆ ਗੱਲ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਕਹਿੰਦੇ ਜਦੋਂ ਤੁਹਾਨੂੰ ਘੱਟ ਨੌਲੇਜ ਹੈ ਨਾ, ਤਾਂ ਤੁਸੀਂ ਪਰਮਾਤਮਾ ਨੂੰ ਬਹੁਤ ਮੰਨਦੇ ਹੋ। ਇਹ ਗੱਲ ਦਾ ਤਰਕ ਸੁਣਿਓ। ਜਦੋਂ ਸਾਨੂੰ ਕੁਛ ਵੀ ਗਿਆਨ ਨਹੀਂ ਹੈ ਤਾਂ ਅਸੀਂ ਉਸ ਵੱਲ ਭੱਜਦੇ ਹਾਂ, ਅਤੇ ਜਦੋਂ ਬਹੁਤ ਜ਼ਿਆਦਾ ਗਿਆਨ ਹੈ ਤਾਂ ਉਦੋਂ ਵੀ ਅਸੀਂ ਉਸ ਵੱਲ ਹੀ ਭੱਜਦੇ ਹਾਂ। ਪੁੱਛੋ ਕਿਉਂ? ਪੁੱਛੋ ਕਿਉਂ? ਕਿਉਂਕਿ ਜਦੋਂ ਅਸੀਂ ਪਰੇਸ਼ਾਨੀ ਦੇ ਵਿੱਚ ਉਸ ਨੂੰ ਦੇਖਦੇ ਹਾਂ, ਜਦੋਂ ਸਾਇੰਸ ਤਰਕ ਨਾਲ ਗੱਲ ਕਰਦੀ ਹੈ, ਜਦੋਂ ਸਾਇੰਸ ਪੜ੍ਹਨ ਦੇ ਤੁਸੀਂ ਚਾਹਵਾਨ ਹੋ ਜਾਂਦੇ ਹੋ, ਜਦੋਂ ਤੁਸੀਂ ਸਾਇੰਸ ਪੜ੍ਹਦੇ ਹੋ ਅਤੇ ਸਾਇੰਸ ਜੋ ਵਿਗਿਆਨ ਦੱਸਦਾ ਏ ਕਿ ਇਹ ਇਹ ਲੋਜਿਕ ਇਸ ਤਰ੍ਹਾਂ ਦਾ ਏ, ਇਹ ਲੋਜਿਕ ਇਸ ਤਰ੍ਹਾਂ ਦਾ ਏ, ਤਾਂ ਤੁਸੀਂ ਨਹੀਂ ਮੰਨਦੇ। ਤੁਸੀਂ ਬੱਚਿਆਂ ਨੂੰ ਦੇਖਿਓ, ਪਰਮਾਤਮਾ ਨਹੀਂ ਹੈ, ਇਹ ਤਾਂ ਕੁਦਰਤੀ ਤਾਂ ਹੁੰਦਾ ਏ, ਇਹ ਅਸਮਾਨ ਦੇ ਵਿੱਚ ਆ ਇਸ ਤਰ੍ਹਾਂ ਤਾਂ ਆਉਂਦਾ ਏ, ਆ ਇਸ ਤਰ੍ਹਾਂ ਰੁੱਤਾਂ ਤਾਂ ਬਦਲਦੀਆਂ ਨੇ ਕਿਉਂਕਿ ਸਾਇੰਸ ਦੇ ਸੂਰਜ ਨੇ ਇੱਦਾਂ ਕੀਤਾ ਏ, ਇਹਨੇ ਇੱਦਾਂ ਕੀਤਾ ਏ। ਤਾਂ ਉਹ ਤੁਹਾਨੂੰ ਹਜ਼ਾਰ ਤਰ੍ਹਾਂ ਦੇ ਤਰਕ ਮਿਲ ਜਾਣਗੇ ਜੋ ਸਾਇੰਸ ਦੇ ਵਿੱਚ ਤੁਹਾਨੂੰ ਲੋਜੀਕਲੀ ਦੱਸਣਗੇ ਕਿ ਇਹ ਪਰਮਾਤਮਾ ਨਹੀਂ ਕਰ ਰਿਹਾ, ਇਹ ਅਸਲ ਦੇ ਵਿੱਚ ਸਾਇੰਸ ਕਰ ਰਹੀ ਹੈ, ਹੈ ਨਾ, ਇਹ ਕੁਦਰਤੀ ਤੌਰ 'ਤੇ ਚੀਜ਼ਾਂ ਹੁੰਦੀਆਂ। ਫਿਰ ਜਦੋਂ ਤੁਸੀਂ ਇੱਕ ਗਲਾਸ ਦੇ ਵਿੱਚ ਇੱਕ ਬਿੰਦੂ ਹੈ ਤਾਂ ਤੁਹਾਨੂੰ ਉਨੀ ਦੇਰ ਨਹੀਂ ਦਿਖਦਾ ਜਦੋਂ ਤੱਕ ਤੁਸੀਂ ਉਹ ਪੂਰਾ ਗਲਾਸ ਪਾਣੀ ਦਾ ਪੀ ਨਹੀਂ ਲੈਂਦੇ, ਤਾਂ ਉਹ ਬਿੰਦੂ ਤੁਹਾਨੂੰ ਆਖਰ 'ਚ ਦਿਖਦਾ, ਅਤੇ ਜਦੋਂ ਉਹ ਬਿੰਦੂ ਦਿਖਦਾ ਨਾ ਤਾਂ ਅਸਲ 'ਚ ਉਹੀ ਪਰਮਾਤਮਾ ਹੈ। ਮਤਲਬ ਪੂਰਾ ਗਿਆਨ ਹੋਣਾ ਹੀ ਅਸਲ 'ਚ ਉਸ ਨਾਲ ਜੁੜਨਾ ਹੈ। ਜਦੋਂ ਤੁਸੀਂ ਸਾਰਾ ਤੁਹਾਨੂੰ ਗਿਆਨ ਹੋ ਜਾਂਦਾ ਤਾਂ ਫਿਰ ਇੱਕ ਸ਼ਕਤੀ ਤਾਂ ਹੈ, ਕੁਛ ਤਾਂ ਹੈ ਜੋ ਇਹ ਦੁਨੀਆ ਨੂੰ ਚਲਾਉਂਦਾ ਹੈ, ਕੁਛ ਤਾਂ ਹੈ ਜਦੋਂ ਹੱਥ ਖੜ੍ਹੇ ਕਰ ਦਿੰਦੇ ਹਾਂ ਤਾਂ ਕਿਤੋਂ ਨਾ ਕਿਤੋਂ ਕੁਝ ਨਾ ਕੁਝ ਹੀਲਾ ਵਸੀਲਾ ਉਹ ਕੁਦਰਤ ਤੁਹਾਨੂੰ ਬਣਾ ਦਿੰਦੀ ਹੈ। ਕੁਝ ਤਾਂ ਹੈ ਜੋ ਤੁਹਾਨੂੰ ਬਚਾਉਂਦਾ ਹੈ ਅਤੇ ਕੁਝ ਤਾਂ ਹੈ ਜੋ ਤੁਹਾਨੂੰ ਧੱਕਾ ਵੀ ਦਿੰਦਾ ਹੈ। ਇਹ ਸੱਚਾਈ ਹੈ ਜੀ, ਇਹ ਸੱਚਾਈ ਆ। ਐਵੇਂ ਥੋੜ੍ਹਾ ਕਰਮ ਅਤੇ ਧਰਮ ਇੱਕ ਦੂਜੇ ਨਾਲ ਜੁੜੇ ਹੋਏ ਨੇ। ਹਰ ਇਨਸਾਨ ਦਾ ਚੰਗਾ ਕਰਮ, ਚੰਗੀ ਨੀਅਤ ਹੀ ਅਸਲ ਵਿੱਚ ਉਸਦਾ ਧਰਮ ਬਣ ਜਾਂਦਾ ਹੈ, ਕਿਉਂਕਿ ਉਸਨੂੰ ਉਹ ਪਰਪੱਕ ਤੌਰ 'ਤੇ ਨਿਭਾਉਣਾ ਸ਼ੁਰੂ ਕਰ ਦਿੰਦਾ ਹੈ ਕਿ ਇਹ ਮੇਰਾ ਕੰਮ ਹੈ, ਮੇਰਾ ਇਹੀ ਕਰਮ ਹੈ। ਕਰਮ ਨਾਲ ਹੀ ਸਾਡੇ ਧਰਮ ਜੁੜ ਜਾਂਦਾ ਅਤੇ ਜਦੋਂ ਧਰਮ ਜੁੜ ਜਾਂਦਾ ਤਾਂ ਫਿਰ ਉਹ ਸਾਡੇ ਵਿੱਚ ਵਿਸ਼ਵਾਸ ਬਣ ਜਾਂਦਾ, ਅਤੇ ਜਦੋਂ ਵਿਸ਼ਵਾਸ ਬਣ ਜਾਂਦਾ ਤਾਂ ਜਿੱਤ ਦਾ ਸਾਡਾ ਵਿਸ਼ਵਾਸ ਹੀ ਹੈ। ਬਸ ਇਹ ਜ਼ਰੂਰ ਹੈ ਕਿ ਉਹ ਹੈ, ਉਹ ਹੈ, ਉਹ ਕਣ ਕਣ 'ਚ ਹੈ, ਪਰ ਜ਼ਰੂਰੀ ਨਹੀਂ ਹੈ ਉਹਦੀਆਂ ਚੀਜ਼ਾਂ ਬਣਾਈਆਂ ਜਾਣ, ਉਹਦਾ ਨਾਮ ਬਣਾਇਆ ਜਾਵੇ, ਉਹਦੇ ਨਾਮ ਦੇ ਗੁਣ ਗਾਉਣ ਨਾਲ ਉਹ ਕੋਈ ਜ਼ਿਆਦਾ ਬਲੈਸਿੰਗ ਨਹੀਂ ਦੇਣ ਵਾਲਾ। ਅਤੇ ਜੇ ਤੁਸੀਂ ਉਸਦੇ ਨਾਮ ਨੂੰ ਸਿਰਫ ਆਪਣੇ ਸਾਹਾਂ ਦੀ ਲੜੀ ਦੇ ਨਾਲ ਮਹਿਸੂਸ ਹੀ ਕਰਨ ਲੱਗ ਜਾਓ, ਅੰਦਰ ਨੂੰ ਹੀ, ਆਪਣੇ ਆਪ ਨੂੰ ਹੀ ਅਹਿਮੀਅਤ ਦਿਓ, ਕਿਉਂਕਿ ਤੁਹਾਨੂੰ ਉਸਨੇ ਬਣਾਇਆ ਹੈ ਅਤੇ ਚੀਜ਼ਾਂ ਤੁਸੀਂ ਬਣਾਈਆਂ, ਹਰ ਚੀਜ਼ ਤੁਸੀਂ ਬਣਾਈ ਹੈ, ਤੁਹਾਨੂੰ ਬਣਾਉਣ ਵਾਲਾ ਮਹਾਨ ਹੈ, ਤੁਹਾਡੀਆਂ ਬਣਾਈਆਂ ਚੀਜ਼ਾਂ ਮਹਾਨ ਨਹੀਂ ਹੋ ਸਕਦੀਆਂ। ਇਹ ਤਾਂ ਇਨਸਾਨ ਨੂੰ ਬਹੁਤ ਛੋਟੀ ਜਿਹੀ, ਬਹੁਤ ਛੋਟਾ ਜਿਹਾ ਦਿਮਾਗ ਦਿੱਤਾ ਉਹਨੇ ਸਿਰ ਦੇ ਉੱਤੇ, ਅਤੇ ਸਰੀਰ ਦੇ ਦਿੱਤਾ ਐਡਾ ਬੜਾ, ਮਨ ਦਿੱਤਾ ਹੈ ਛੋਟਾ ਜਿਹਾ। ਜੋ ਜੋ ਚੀਜ਼ ਉਹਨੇ ਦਿੱਤੀ ਹੈ ਕੁਝ ਸੋਚ ਕੇ ਹੀ ਦਿੱਤੀ ਹੋਣੀ ਹੈ, ਅਤੇ ਇੰਨੀ ਚੀਜ਼ ਤਾਂ ਦਿੱਤੀ ਨਹੀਂ ਕਿ ਉਹਨੂੰ ਫੜਿਆ ਜਾ ਸਕੇ।
ਮਹਿਸੂਸ ਤੇ ਕੀਤਾ ਹੀ ਜਾ ਸਕਦਾ। ਇੰਨਾ ਦਿਮਾਗ ਵੀ ਨਹੀਂ ਦਿੱਤਾ ਕਿ ਬਸ ਉਹਦੇ ਨਾਲ ਅਸੀਂ ਜੁੜੇ ਤੇ ਬਸ ਉੱਥੇ ਤੱਕ ਪਹੁੰਚ ਗਏ। ਸਾਰੀ ਦੁਨੀਆ ਹੀ ਉਸ ਨੂੰ ਲੱਭਣ ਲਈ ਤੁਰੀ ਫਿਰਦੀ ਹੈ, ਸਾਰੀ ਦੁਨੀਆ ਹੀ ਦੇ ਵਿੱਚ ਬੜੇ ਗਿਆਨੀ ਧਿਆਨੀ ਲੋਕ ਆਏ ਆ, ਪਰ ਜੋ ਵੀ ਹੈ, ਜੋ ਜਿਹਦੇ ਕਰਮ ਜਿੰਨੇ ਸੀ ਉਹ ਉਸਨੂੰ ਪਾ ਗਿਆ, ਰਹਿ ਗਿਆ ਜਾਂ ਕੀ ਮਹਿਸੂਸ ਹੋਇਆ। ਉਹੀ ਗੱਲ ਕਿ ਮਰੇ ਬਿਨਾਂ ਸਵਰਗ ਨਹੀਂ ਮਿਲਦਾ ਤੇ ਸਵਰਗ ਦਾ ਪਤਾ ਦੱਸਣ ਵਾਲਾ ਕੋਈ ਹੈ ਨਹੀਂ ਹੈ, ਕਿਉਂਕਿ ਇਹਦਾ ਕੋਈ ਐਡਰੈਸ ਹੀ ਨਹੀਂ ਹੈ, ਕੋਈ ਪਤਾ ਹੀ ਨਹੀਂ ਹੈ ਕਿਹੜੀ ਚੀਜ਼ ਹੈਗੀ ਹੈ ਕਿ ਨਹੀਂ ਹੈਗੀ। ਤੇ ਆਪਾਂ ਸਿਰਫ ਤੇ ਸਿਰਫ ਚੱਲਣਾ ਹੈ ਆਪਣੇ ਨਾਲ, ਆਪਾਂ ਸਿਰਫ ਤੇ ਸਿਰਫ ਚੱਲਣਾ ਹੈ। ਕੁਦਰਤ ਨੇ ਸਾਨੂੰ ਬਣਾਇਆ ਹੈ, ਕੀ ਮਕਸਦ ਹੈ, ਕੀ ਮਕਸਦ ਹੈ, ਕਿਉਂ ਹੈ? ਅਗਰ ਦੁਨੀਆ 'ਚ ਇੰਜੋਏ ਕਰਨਾ ਹੈ ਤਾਂ ਕਿਉਂ ਅਸੀਂ ਪਰੇਸ਼ਾਨ ਹਾਂ? ਬਸ ਆਪਣੇ ਸਟਾਰ ਸਮਝ ਕੇ ਆਪਣਾ ਰਸਤਾ ਚੁਣੋ, ਆਪਣੇ ਰਸਤੇ 'ਤੇ ਆਰਾਮ ਨਾਲ ਬੜੀ ਖੁਸ਼ੀ ਨਾਲ ਆਪਣੇ ਵਕਤ ਨੂੰ ਕੱਢੋ ਤੇ ਆਪਣੇ ਆਪ ਹੀ ਜ਼ਿੰਦਗੀ ਸਵਰਗ ਹੀ ਹੈ। ਠੀਕ ਹੈ, ਚਲੋ ਅੱਜ ਤੇਈ ਫਰਵਰੀ ਵੀਹ ਸੌ ਪੱਚੀ ਦਿਨ ਐਤਵਾਰ ਦਾ, ਦਸਵੀਂ ਤਿਥੀ ਅੱਜ ਕ੍ਰਿਸ਼ਨ ਪਕਸ਼ ਦੀ, ਹਨੇਰ ਪੱਖ ਦੀ ਦਸਵੀਂ ਤਿਥੀ ਹੈ। ਮੂਲ ਨਕਸ਼ਤਰ ਸ਼ਾਮ ਨੂੰ ਛੇ ਵੱਜ ਕੇ ਤਰਤਾਲੀ ਮਿੰਟ ਤੱਕ ਚੱਲੇਗਾ ਤੇ ਗ੍ਰਹਿਾਂ ਦੇ ਮੁਤਾਬਕ ਅੱਜ ਦੇ ਦਿਨ ਯਾਨੀ ਕਿ ਐਤਵਾਰ ਵਾਲੇ ਦਿਨ ਜੋ ਜੇਸ਼ਠਾ ਨਕਸ਼ਤਰ, ਸੌਰੀ ਐਤਵਾਰ ਵਾਲੇ ਦਿਨ ਮੂਲ ਨਕਸ਼ਤਰ ਸੀ ਜੋ ਸ਼ਾਮ ਨੂੰ ਛੇ ਵੱਜ ਕੇ ਤਰਤਾਲੀ ਮਿੰਟ ਤੱਕ ਚੱਲੇਗਾ ਤੇ ਉਸ ਤੋਂ ਬਾਅਦ ਪੂਰਬ ਪੂਰਬ ਅਸਾੜਾ ਨਕਸ਼ਤਰ ਚੱਲ ਪਵੇਗਾ। ਠੀਕ ਹੈ, ਗ੍ਰਹਿਾਂ ਦੇ ਮੁਤਾਬਕ ਧਨੂ ਰਾਸ਼ੀ ਵਿੱਚ ਚੰਦਰਮਾ ਗਿਆ, ਪੰਦਰਾਂ ਇੱਕ ਵੱਜ ਕੇ ਛਪੰਜਾ ਮਿੰਟ ਤੱਕ ਰਹੇਗੀ ਜੋ ਕੱਲ੍ਹ ਦੀ ਚੱਲਦੀ ਪਈ ਸੀ। ਰਾਹੂ ਕਾਲ ਦੇ ਟਾਈਮ ਦੀ ਗੱਲ ਕਰੀਏ ਆਪਾਂ ਤਾਂ ਰਾਹੂ ਕਾਲ ਦਾ ਟਾਈਮ ਤਕਰੀਬਨ ਸਾਢੇ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਰਹਿਣ ਵਾਲਾ ਹੈ। ਠੀਕ ਹੈ, ਗ੍ਰਹਿਾਂ ਦੇ ਮੁਤਾਬਕ ਜੀ ਤਕਰੀਬਨ ਜੋ ਗੰਢ ਮੂਲ ਨੇ ਉਹ ਤਕਰੀਬਨ ਬਣੇ ਰਹਿਣਗੇ ਜੀ ਅੱਜ ਦੇ ਦਿਨ, ਜਦੋਂ ਤੱਕ ਕੇਤੂ ਨਕਸ਼ਤਰ ਚੱਲੇਗਾ, ਯਾਨੀ ਐਤਵਾਰ ਵਾਲੇ ਦਿਨ ਮੂਲ ਨਕਸ਼ਤਰ ਛੇ ਤਰਤਾਲੀ ਤੱਕ ਗੰਢ ਮੂਲ ਬਣਨੇ ਆ ਤੇ ਸ਼ਨੀ ਜੋ ਹੈ ਪੱਛਮ ਮੇ ਅਸਤ ਹੋ ਜਾਏਗਾ ਅੱਜ ਛੇ ਵੱਜ ਕੇ ਅਠਾਰਾਂ ਮਿੰਟ ਤੇ ਸ਼ਨੀ ਅਸਤ ਹੋਣ ਵਾਲਾ ਹੈ। ਠੀਕ ਹੈ, ਤੁਹਾਨੂੰ ਪਤਾ ਹੀ ਜਿਹੜਾ ਗ੍ਰਹਿ ਸੂਰਜ ਦੇ ਅੰਡਰ ਹੁੰਦਾ ਉਹ ਅਸਤ ਹੀ ਹੋ ਜਾਂਦਾ ਹੈ, ਤੇ ਇਸ ਕਰਕੇ ਸ਼ਨੀ ਅਸਤ ਹੈ। ਚਲੋ ਵਾਸਤੂ ਟਿਪ ਤੁਹਾਨੂੰ ਪ੍ਰੋਗਰਾਮ ਦੇ ਅਖੀਰ 'ਚ ਦੱਸਾਂਗੇ। ਬਰਜ ਯੋਗ ਮੂਲ ਨਕਸ਼ਤਰ ਸ਼ਾਮ ਤੱਕ ਕੀ ਪ੍ਰਭਾਵ ਪਾਏਗਾ। ਮੰਗਲ ਹਜੇ ਵੱਕਰੀ ਚੱਲਦਾ ਪਿਆ, ਰਾਹੂ ਵੀ ਵੱਕਰੀ ਹੈ ਤੇ ਕੇਤੂ ਵੀ ਵੱਕਰੀ ਹੈ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਚੰਦਰਮਾ ਗਏ ਧਨੂ ਰਾਸ਼ੀ ਵਿੱਚ, ਮੰਗਲ ਦੀ ਪਈ ਦ੍ਰਿਸ਼ਟੀ। ਪਹਿਲਾਂ ਬ੍ਰਹਿਸਪਤੀ ਦੀ ਦ੍ਰਿਸ਼ਟੀ ਸੀ ਤੇ ਹੁਣ ਮੰਗਲ ਦੀ ਪੂਰਨ ਦ੍ਰਿਸ਼ਟੀ ਰਹੇਗੀ। ਹੁਣ ਦੇਖੋ ਚਾਰ ਘਰ ਜੋ ਮੰਨੇ ਜਾਂਦੇ ਆ, ਛੇ, ਨੌ, ਬਾਰਾਂ ਤੇ ਤਿੰਨ, ਤਿੰਨ, ਛੇ, ਨੌ, ਬਾਰਾਂ, ਤਿੰਨ ਇਹਨਾਂ ਦੇ ਸਾਰੇ ਘਰਾਂ ਦੇ ਵਿੱਚ ਗ੍ਰਹਿ ਨੇ। ਤੀਜੇ ਮੰਗਲ ਬੈਠਾ ਹੈ, ਛੇਵੇਂ ਕੇਤੂ ਬੈਠਾ ਹੈ, ਨੌਵੇਂ ਚੰਦਰ ਅੱਜ ਬੈਠਾ ਹੈ ਤੇ ਬਾਰ੍ਹਵੇਂ ਸ਼ੁੱਕਰ ਤੇ ਰਾਹੂ ਬੈਠਾ ਹੈ। ਇਹ ਵੀ ਇੱਕ ਅੱਛਾ ਯੋਗ ਹੈ, ਇਹਦਾ ਪ੍ਰਭਾਵ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਚੰਦਰਮਾ ਨੌਵੇਂ ਸਥਾਨ ਵਿੱਚ, ਕੇਤੂ ਦਾ ਨਕਸ਼ਤਰ ਮਿੱਤਰ ਹੈ। ਦਸਵੀਂ ਤਿਥੀ ਦਾ ਪੱਖ ਹੈ ਅੱਜ ਤੇ ਕੇਤੂ ਦਾ ਨਕਸ਼ਤਰ ਸਿਰਫ ਕਾਲਾਪਣ ਤੋਂ ਬਚਣਾ ਹੈ। ਧਾਰਮਿਕ ਸੋਚ ਤੁਹਾਡੀ ਰਹਿਣ ਵਾਲੀ ਹੈ। ਕਿਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਪੀਲੇ ਫੁੱਲ ਚੜਾਓ ਤੇ ਪੀਲਾ ਰੰਗ ਪਹਿਨੋ, ਇਹ ਤੁਹਾਡੇ ਲਈ ਸ਼ੁਭ ਜਾਣ ਵਾਲਾ ਹੈ। ਰਸੋਈ 'ਚ ਬੈਠ ਕੇ ਖਾਣਾ ਅੱਜ ਵੀ ਖਾ ਲਓ ਤੇ ਜੀਭ ਤੇ ਸਵੇਰ ਤੋਂ ਸ਼ਹਿਦ ਲਗਾਓ। ਠੀਕ, ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲੇ ਥੋੜ੍ਹੀ ਜਿਹੀ ਉਦਾਸੀ, ਥੋੜ੍ਹੀ ਜਿਹੀ ਪਰੇਸ਼ਾਨੀ ਰਹੇਗੀ। ਬਣਿਆ ਬਣਾਇਆ ਪ੍ਰੋਗਰਾਮ ਇੱਕਦਮ ਤੁਸੀਂ ਕੈਂਸਲ ਕਰ ਸਕਦੇ ਹੋ ਵੀ ਮੈਂ ਨਹੀਂ ਜਾਣਾ ਜਾਂ ਮੇਰਾ ਮਨ ਨਹੀਂ ਹੈ, ਜਾਂ ਥੋੜ੍ਹੀ ਬਹੁਤੀਆਂ ਕਿਸੇ ਦੀਆਂ ਕਹੀਆਂ ਹੋਈਆਂ ਗੱਲਾਂ ਆਪਾਂ ਕਹਿ ਸਕਦੇ ਹਾਂ ਕਿ ਅੱਜ ਮਨ ਨੂੰ ਥੋੜ੍ਹਾ ਠੇਸ ਪਹੁੰਚਾ ਸਕਦੀਆਂ ਨੇ।
ਚਲੋ ਸਾਤਵਿਕ ਰਹਿਣਾ ਤੁਸੀਂ, ਮਨ ਨੂੰ ਉਦਾਸ ਨਹੀਂ ਹੋਣ ਦੇਣਾ, ਹਲਕਾ ਜਿਹਾ ਮਿਊਜ਼ਿਕ ਸੁਣ ਲੈਣਾ ਤੇ ਸੱਚ ਜਾਣੋ ਸੰਡਿਆਂ ਨੂੰ ਫਾਂਡੇ ਬਣਾਓ, ਪਰਿਵਾਰ ਨਾਲ ਕਿਤੇ ਮੂਵੀ ਦੇਖ ਆਓ ਤੇ ਮਨ ਖੁਸ਼ ਵੀ ਹੋ ਜਾਏਗਾ, ਥੋੜ੍ਹੀ ਚੇਂਜ ਵੀ ਹੋ ਜਾਏਗੀ। ਚੰਗਾ। ਜੈਮਿਨੀ ਜਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਧਨ ਬਿਜ਼ਨਸ ਲਈ ਸਿਤਾਰੇ ਚੰਗੇ, ਭਾਵੇਂ ਐਤਵਾਰ ਦਾ ਦਿਨ ਹੈ ਫਿਰ ਵੀ ਪਰਿਵਾਰ ਦਾ ਸਾਥ ਤੇ ਪਰਿਵਾਰ ਤੇ ਪ੍ਰੇਮ ਸੰਬੰਧਾਂ ਨੂੰ ਲੈ ਕੇ ਕਾਫੀ ਇਮੋਸ਼ਨਲ ਹੋ ਰਹੇ ਹੋ ਤੁਸੀਂ। ਸਾਰਾ ਦਿਨ ਮੋਬਾਇਲ ਤੇ ਗੱਲਾਂ ਕਰਨੀਆਂ ਚੰਗੀ ਗੱਲ ਨਹੀਂ ਹੈ, ਥੋੜ੍ਹਾ ਥੋੜ੍ਹਾ ਜਿਹਾ ਟਾਈਮ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਵੀ ਦੇਣਾ ਚਾਹੀਦਾ। ਚੰਗਾ। ਕੱਚ ਦਾ ਗਲਾਸ ਬਿਲਕੁਲ ਨਹੀਂ ਜੋ ਯੂਜ਼ ਕਰਨਾ ਤੁਸੀਂ ਅੱਜ। ਮਾਂ ਦੇ ਪੈਰੀਂ ਹੱਥ ਲਗਾ ਕੇ ਘਰ ਤੋਂ ਨਿਕਲਣਾ ਤੇ ਚੌਲ, ਹਲਦੀ, ਦੁੱਧ, ਜਲ ਪ੍ਰਵਾਹ ਕਰ ਦਿਓ, ਦਿਨ ਅੱਛਾ ਹੋ ਜਾਏਗਾ। ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਕਾਲਾਪਨ ਤੋਂ ਬਚੋ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਠੀਕ ਠਾਕ ਨੇ, ਪਰ ਮਾਤਾ ਦੀ ਸਿਹਤ ਥੋੜ੍ਹੀ ਖਰਾਬ। ਨਾਨਕੇ ਦਾਦਕੇ ਪਰਿਵਾਰ ਤੋਂ ਕੋਈ ਖਬਰ ਸੁਣਨ ਨੂੰ ਮਿਲੀ ਜਿਹਦੇ ਕਰਕੇ ਥੋੜ੍ਹਾ ਮਨ ਡਿਸਟਰਬ ਹੋਇਆ, ਪਰੇਸ਼ਾਨ ਹੋਇਆ, ਥੋੜ੍ਹੀ ਉਦਾਸੀ ਆਈ ਤੇ ਨਾਲ ਹੀ ਕੁਛ ਇਹੋ ਜਿਹੀ ਖਬਰ ਜਿੱਦਾਂ ਆਪਾਂ ਕਹੀਏ ਕਿ ਉਹਨੂੰ ਆਪਣੇ ਮਨ ਤੋਂ ਕੱਢ ਹੀ ਨਹੀਂ ਸਕਦੇ ਤੁਸੀਂ, ਹੈ ਨਾ, ਇੱਦਾਂ ਦੀ ਕੁਛ ਉਲਝੇਵੇਂ ਵੀ ਕਈ ਵਾਰੀ ਹੋ ਜਾਂਦੇ ਆ। ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰਨਾ ਬਹੁਤ ਜ਼ਰੂਰੀ। ਮੈਰੂਨ ਜਾਂ ਰੈੱਡ ਕਲਰ ਪਹਿਨੋ, ਦਿਨ ਵਧੀਆ ਜਾਏਗਾ। ਲਿਓ ਸਿੰਘ ਰਾਸ਼ੀ ਦੇ ਸਿਤਾਰੇ ਚੰਗੇ ਆ, ਠੀਕ ਨੇ, ਸਿਤਾਰੇ ਚੰਗੇ ਹੀ ਹੁੰਦੇ ਆ, ਬਸ ਸਮਝਣ ਦੀ ਗੱਲ ਹੈ ਕਿ ਕੀ ਕਰਨਾ। ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰਨੀ ਹੈ। ਕੇਤੂ ਦਾ ਨਕਸ਼ਤਰ ਥੋੜ੍ਹੇ ਜਿਹਾ ਜ਼ਿਆਦਾ ਬੋਲਣ ਤੇ ਤੁਹਾਡੇ ਆਪਣੇ ਭੇਤ ਖੁੱਲ੍ਹ ਜਾਣਗੇ, ਜਿਸ ਕਰਕੇ ਤੁਹਾਨੂੰ ਲੱਗੇਗਾ ਲੈ ਜ਼ਰੂਰਤ ਕੀ ਸੀ, ਐਨਰਜੀ ਵੀ ਗਈ, ਦਿਮਾਗ ਵੀ ਗਿਆ, ਭੇਤ ਵੀ ਖੁੱਲ੍ਹੇ ਤੇ ਨੁਕਸਾਨ ਵੀ ਹੋਇਆ, ਹੈ ਨਾ। ਕਾਲਾ ਨੀਲਾ ਰੰਗ ਅੱਜ ਪਾਇਓ ਨਾ, ਜਲਦੀ ਉੱਠਣਾ, ਭਾਵੇਂ ਸੰਡੇ ਆ ਫਿਰ ਵੀ ਜਲਦੀ ਉੱਠੋ, ਸੂਰਜ ਦੇ ਦਰਸ਼ਨ ਕਰੋ ਤੇ ਪਿਤਾ ਨਾਲ ਖਾਣਾ ਖਾਓ ਬੈਠ ਕੇ ਅੱਜ। ਤੇ ਫਿਰ ਦੇਖੋ ਥੋੜ੍ਹੀ ਦੇਰ ਜ਼ਰੂਰ ਬੈਠੋ ਪਿਤਾ ਜੀ ਦੇ ਕੋਲ ਆਪਣੇ, ਤੇ ਸਮਾਂ ਵੀ ਬੈਸਟ ਤੇ ਸਿਤਾਰੇ ਵੀ ਬੈਸਟ। ਵਰਗੋ ਜਾਨੀ ਕੰਨਿਆ ਰਾਸ਼ੀ ਦੀ ਗੱਲ ਕਰੀਏ ਤਾਂ ਕੰਨਿਆ ਰਾਸ਼ੀ ਵਾਲਿਆਂ ਦੇ ਥੋੜ੍ਹੀ ਸਿਹਤ ਖਰਾਬ ਹੋਈ, ਲੱਤਾਂ ਦੁਖੀਆਂ, ਲੱਤਾਂ 'ਚ ਦਰਦ ਨੇ ਤੁਹਾਨੂੰ ਥੋੜ੍ਹਾ ਪਰੇਸ਼ਾਨ ਕੀਤਾ ਤੇ ਚਲੋ ਲੱਤਾਂ ਬਾਹਾਂ ਦੀ ਮਾਲਿਸ਼ ਤੇ ਤੁਸੀਂ ਕਰਨੀ ਹੈ, ਅੱਜ ਰੈਸਟ ਜ਼ਰੂਰ ਕਰਨਾ, ਆਪਣੇ ਲਈ ਟਾਈਮ ਜ਼ਰੂਰ ਕੱਢਣਾ ਹੈ ਜ਼ਰੂਰੀ ਆ। ਕੇਤੂ ਦੇ ਨਕਸ਼ਤਰ ਨੂੰ ਸ਼ੁਭ ਕਰਨ ਦੇ ਲਈ ਤਿੰਨ ਕੇਲੇ ਧਾਰਮਿਕ ਸਥਾਨ ਤੇ ਰੱਖੋ ਜਾਂ ਕੇਲੇ ਬੱਚਿਆਂ ਨੂੰ ਦੇ ਸਕਦੇ ਹੋ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਲਈ ਵੀ ਕੇਤੂ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਬਦਨਾਮੀ ਤੋਂ ਬਚੋ। ਕਿਸੇ ਨਾ ਕਿਸੇ ਤਰ੍ਹਾਂ ਨਾਲ ਕੋਈ ਐਲੀਗੇਸ਼ਨ, ਤੋਹਮਤ ਇੱਦਾਂ ਦੀ ਲੱਗ ਜਾਏਗੀ ਜਿਸ ਨਾਲ ਤੁਸੀਂ ਉਲਝ ਸਕਦੇ ਹੋ। ਉਹੀ ਗੱਲ ਕਿ ਤੀਜੇ ਚੰਦਰਮਾ ਹੈ, ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ। ਗਲੇ ਦੀ ਪ੍ਰੋਬਲਮ ਦੇ ਲਈ ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਧਿਆਨ ਨਾਲ ਕਰੋ। ਮੌਸਮ ਆ ਰਿਹਾ ਜਾ ਰਿਹਾ, ਕੋਈ ਕਈ ਵਾਰੀ ਠੰਡ ਹੋ ਜਾਂਦੀ ਹੈ ਤੇ ਕਈ ਵਾਰੀ ਗਰਮੀ, ਮੌਸਮ ਦੇ ਐਕਸਪੋਜ਼ਰ ਦੇ ਅਨੁਸਾਰ ਹੀ ਖਾਣ ਪੀਣ ਕਰੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਦੇ ਲਈ ਚੰਦਰਮਾ ਦੂਸਰੇ ਸਥਾਨ ਵਿੱਚ ਹੈ। ਹਫਤੇ 'ਚ ਲੋਨ ਲੈਣਾ ਸੀ, ਪੈਸਾ ਆਉਣਾ ਸੀ, ਆ ਜਾਏਗਾ ਬਿਲਕੁਲ, ਸਿਤਾਰੇ ਠੀਕ ਨੇ। ਕੇਤੂ ਦਾ ਨਕਸ਼ਤਰ ਵੀ ਸਾਥ ਦੇਵੇਗਾ, ਪਰ ਬਾਂਹ ਮੋਢੇ 'ਚ ਸੱਟ ਤੋਂ ਬਚੋ, ਫਿਸਲ ਕੇ ਗਿਰ ਸਕਦੇ ਹੋ। ਆਪਣੀਆਂ ਕੀਮਤੀ ਚੀਜ਼ਾਂ ਦੀ ਸੰਭਾਲ ਜ਼ਰੂਰ ਰੱਖੋ, ਗੁੰਮ ਹੋ ਸਕਦੀਆਂ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਸਾਂਭ ਸੂੰਭ ਕੇ ਰੱਖੋ। ਮੱਥੇ ਤੇ ਦੁੱਧ ਲਾਓ ਤੇ ਦੁੱਧ ਦਾ ਪੈਕੇਟ ਤੁਸੀਂ ਦੋ ਦਿਨ ਲਗਾਤਾਰ, ਹੁਣ ਧਨੂ ਰਾਸ਼ੀ ਵਿੱਚ ਚੰਦਰਮਾ ਰਹੇਗਾ ਤਾਂ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੀ ਵੀ ਸਿਹਤ ਥੋੜ੍ਹੀ ਜਿਹੀ ਖਰਾਬ, ਨਜ਼ਲਾ, ਜ਼ੁਕਾਮ, ਛਿੱਕਾਂ, ਸਿਰ 'ਚ ਦਰਦ ਪਰੇਸ਼ਾਨ ਕਰੇਗਾ। ਕੁੱਤੇ ਨੂੰ ਰੋਟੀ ਤੁਸੀਂ ਪਾ ਦੇਣੀ ਹੈ, ਕੇਤੂ ਸ਼ੁਭ ਹੋ ਜਾਣਾ। ਹਲਕਾ ਜਿਹਾ ਸਰੋਂ ਦਾ ਤੇਲ ਲਾਉਂਗੇ ਤਾਂ ਹੋਰ ਜ਼ਿਆਦਾ ਅੱਛਾ। ਚੱਲਦੇ ਪਾਣੀ ਵਿੱਚ ਤੁਸੀਂ ਵੀ ਚੌਲ ਵਗੈਰਾ ਜਲ ਪ੍ਰਵਾਹ ਕਰ ਸਕਦੇ। ਥੋੜ੍ਹੀ ਗੈਸ ਦੀ ਪ੍ਰੋਬਲਮ, ਥੋੜ੍ਹੀ ਲੀਵਰ ਦੀ ਪ੍ਰੋਬਲਮ ਆ ਰਹੀ ਹੈ ਪਰਿਵਾਰ ਵਿੱਚ ਕਿਸੇ ਨੂੰ, ਟੈਂਪਰੇਰੀ ਤੌਰ 'ਤੇ ਬਣ ਰਹੇ ਮੰਗਲੀਕ ਯੋਗ ਕਰਕੇ ਤਾਂ ਮੰਗਲ ਨੂੰ ਸ਼ੁਭ ਕਰਨ ਲਈ ਗਾਂ ਨੂੰ ਗੁੜ ਵੀ ਖਿਲਾ ਸਕਦੇ ਹੋ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਵਾਧੂ ਜੇ ਹੋਏ ਖਰਚੇ, ਇੱਕਦਮ ਖਰਚੇ ਤੇ ਕੈਸ਼ ਇਨ ਹੈਂਡ ਦੀ ਹੋਈ ਕਮੀ, ਜਿਸ ਕਰਕੇ ਪਰਿਵਾਰ ਵਿੱਚ ਵਧੇ ਉਲਝੇਵੇਂ, ਇਹ ਤੁਹਾਡੇ ਲਈ ਹੋ ਰਿਹਾ ਹੈ। ਚੱਲਦਾ ਚੱਲਦਾ ਬਿਜ਼ਨਸ ਕੰਮ ਕਰ ਦੇਖ ਰਿਹਾ ਚੰਗਾ ਚੱਲ ਰਿਹਾ, ਪਰ ਉਹੀ ਗੱਲ ਕਿ ਉਧਾਰੀ ਜ਼ਿਆਦਾ ਵੱਧ ਗਈ ਹੈ ਜਾਂ ਕੋਈ ਨੁਕਸਾਨ ਲੱਗਦਾ ਕਿ ਸਰਕਲ ਵੱਲੋਂ ਹੋਣ ਵਾਲਾ ਹੈ। ਚਲੋ ਧੋਖੇ ਤੋਂ ਤੇ ਬਚਣਾ ਹੀ ਹੈ। ਨਾਲ ਹੀ ਪੈਸੇ ਦਾ ਲੈਣ ਦੇਣ ਬਹੁਤ ਧਿਆਨ ਨਾਲ ਕਰਨਾ। ਨਾਲ ਹੀ ਅੱਜ ਸੰਡੇ ਵਾਲੇ ਦਿਨ ਬੇਸ਼ੱਕ ਵਿਰੋਧੀ ਤੁਹਾਡਾ ਕੁਝ ਨਹੀਂ ਵਿਗਾੜ ਸਕਦੇ, ਪਰ ਫਿਰ ਵੀ ਅਣਚਾਹੇ ਲੋਕਾਂ ਤੋਂ ਜਿਨ੍ਹਾਂ ਦੁਆਰਾ ਤੁਹਾਨੂੰ ਲੱਗਦਾ ਕਿ ਕੋਈ ਵੀ ਤੁਹਾਡੇ ਆਪਣੇ ਕਲੋਜ਼ਲੀ ਨਹੀਂ ਹੈ, ਉਹਨਾਂ ਨੂੰ ਆਪਣੇ ਭੇਤ ਨਹੀਂ ਦੇਣੇ ਚਾਹੀਦੇ। ਐਕੁਏਰੀਅਸ ਕੁੰਭ ਰਾਸ਼ੀ, ਸਿਤਾਰੇ ਠੀਕ ਠਾਕ ਰਹਿਣਗੇ। ਬੇਸ਼ੱਕ ਮਾਤਾ ਦੀ ਸਿਹਤ ਨੂੰ ਲੈ ਕੇ ਥੋੜ੍ਹੀ ਚਿੰਤਾ ਬਣੀ ਰਹੇਗੀ, ਉਹਨਾਂ ਦੇ ਜੋੜਾਂ ਵਿੱਚ ਦਰਦ ਵਗੈਰਾ ਰਹਿ ਸਕਦਾ, ਲੱਤਾਂ ਗੋਡਿਆਂ ਦੀ ਪਰੇਸ਼ਾਨੀ ਕਰਕੇ ਹਸਪੀਟਲ ਦੇ ਚੱਕਰ ਵੀ ਲੱਗ ਸਕਦੇ ਆ। ਆਪਣੇ ਸਿਰ ਦੀ ਪ੍ਰੋਬਲਮ ਜਾਂ ਸਿਰ 'ਤੇ ਬੋਝ ਜਿਹਾ ਮਹਿਸੂਸ ਹੋਵੇ ਤਾਂ ਇੱਕ ਤਾਂ ਹਰਾ ਰੰਗ ਨਹੀਂ ਪਾਉਣਾ ਤੇ ਦੂਜਾ ਧੁੱਪ 'ਚ ਸਿਰ ਢੱਕ ਕੇ ਰੱਖਣਾ। ਕੇਤੂ ਦੇ ਨਕਸ਼ਤਰ ਨੂੰ ਸ਼ੁਭ ਕਰਨ ਦੇ ਲਈ ਕਾਲੇ ਚਿੱਟੇ ਤਿਲ ਲੈ ਕੇ ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ। ਪਾਈਸਿਸ ਦਾ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਦਸਵੇਂ ਸਥਾਨ ਵਿੱਚ ਚੰਦਰਮਾ ਠੀਕ ਹੈ, ਹੁਣ ਦੋ ਢਾਈ ਦਿਨ ਇੱਥੇ ਹੀ ਰਹੇਗਾ ਤਾਂ ਟਿਕ ਤਕਰੀਬਨ ਤਕਰੀਬਨ ਠੀਕ ਹੀ ਕੰਮ ਕਰੇਗਾ। ਸਰਕਾਰੀ ਦਰਬਾਰੇ ਅੱਛਾ ਨਾਮ ਇੱਜ਼ਤ ਬਣਾਉਣ ਲਈ ਸਿਤਾਰੇ ਚੰਗੇ ਆ। ਹਾਂ, ਸ਼ਾਦੀ ਦੀ ਉਮਰ ਹੈ ਤਾਂ ਜਲਦਬਾਜ਼ੀ ਦੇ ਵਿੱਚ ਦਵਾ ਦਵ ਹਾਂ ਤੇ ਦਵਾ ਦਵ ਨਾ ਨਹੀਂ ਕਰਨੀ ਚਾਹੀਦੀ। ਥੋੜ੍ਹਾ ਸਮਾਂ ਲਓ, ਸਮੇਂ ਦੇ ਅਨੁਸਾਰ ਹੀ ਪਰਿਵਾਰ ਦੀ ਸਲਾਹ ਦੇ ਨਾਲ ਬੈਠ ਕੇ ਫੈਸਲੇ ਲੈਣੇ ਤੁਹਾਡੇ ਲਈ ਸ਼ੁਭ ਫਲ ਦੇਣਗੇ। ਠੀਕ ਹੈ, ਸ਼ੁੱਕਰ ਉੱਚ ਦਾ ਹੈ ਪਰ ਨਾਲ ਰਾਹੂ ਵੀ ਹੈ, ਤਾਂ ਰਾਹੂ ਕੀ ਕਰਦਾ, ਕਈ ਵਾਰੀ ਐਵੇਂ ਹੀ ਦਿਮਾਗ ਨੂੰ ਘੁਮਾ ਦਿੰਦਾ ਹੈ ਤੇ ਬੰਦਾ ਜਲਦੀ ਜਲਦੀ ਕੋਈ ਨਾ ਕੋਈ ਡਿਸੀਜ਼ਨ ਲੈ ਲੈਂਦਾ ਹੈ। ਤਾਂ ਇਸ ਕਰਕੇ ਆਰਾਮ ਨਾਲ ਸਮਾਂ ਪਾ ਕੇ ਹੀ ਡਿਸੀਜ਼ਨ ਲੈਣਾ ਚਾਹੀਦਾ ਹੈ। ਠੀਕ ਹੈ ਜੀ, ਚਲੋ ਇਹ ਸੀ ਜੀ ਬਾਰਾਂ ਗ੍ਰਹਿਾਂ ਦਾ, ਬਾਰਾਂ ਰਾਸ਼ੀਆਂ ਦਾ ਆਪਾਂ ਦੱਸਿਆ ਤੁਹਾਨੂੰ ਕਿ ਕਿੱਦਾਂ ਆਪਾਂ ਗ੍ਰਹਿਾਂ ਨੂੰ ਸ਼ੁਭ ਕਰਕੇ ਸ਼ੁਭ ਰਿਜ਼ਲਟ ਲੈ ਸਕਦੇ ਹਾਂ, ਦਿਨ ਨੂੰ ਬੈਸਟ ਬਣਾ ਸਕਦੇ ਹਾਂ। ਵਾਸਤੂ ਦੇ ਮੁਤਾਬਕ ਵੀ ਛੋਟੇ ਛੋਟੀਆਂ ਚੀਜ਼ਾਂ, ਛੋਟੀਆਂ ਛੋਟੀਆਂ ਗੱਲਾਂ ਬੜੇ ਮਾਇਨੇ ਰੱਖਦੀਆਂ। ਪਾਣੀ ਦਾ ਵੇਸਟ ਕਰਨਾ ਬੜਾ ਮਾਇਨੇ ਰੱਖਦਾ, ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਚੰਦਰ ਖਰਾਬ ਹੋ ਜਾਂਦਾ ਇਹਦੇ ਨਾਲ ਤੇ ਰਾਹੂ ਦਾ ਪ੍ਰਭਾਵ ਵੱਧ ਜਾਂਦਾ। ਸਾਡੇ ਸਰੀਰ 'ਚ ਵੀ ਦੇਖੋ ਪਾਣੀ ਜ਼ਿਆਦਾ ਸੱਤਰ ਪਰਸੈਂਟ, ਜਦੋਂ ਇਹ ਅਨਬੈਲੈਂਸ ਹੋਵੇ ਤਾਂ ਸਥਿਤੀਆਂ ਅਨਬੈਲੈਂਸ ਇੱਕਦਮ ਬਹੁਤ ਜਲਦੀ ਹੋ ਜਾਂਦੀਆਂ ਨੇ। ਤਾਂ ਇਸ ਕਰਕੇ ਅਗਰ ਤੁਹਾਡੇ ਘਰ ਦੀਆਂ ਟੂਟੀਆਂ ਖਰਾਬ ਰਹਿੰਦੀਆਂ ਨੇ ਤਾਂ ਚੰਦਰ ਖਰਾਬ ਹੈ, ਰਾਹੂ ਵੀ ਖਰਾਬ ਹੈ। ਠੀਕ ਹੈ, ਦੂਸਰੀ ਗੱਲ, ਅਗਰ ਤੁਹਾਡੇ ਤੁਸੀਂ ਪਾਣੀ ਬਹੁਤ ਜ਼ਿਆਦਾ ਵੇਸਟ ਕਰਦੇ ਹੋ, ਕਈ ਵਾਰੀ ਕੱਪੜੇ ਧੋਣ ਲੱਗਿਆ ਟੂਟੀ ਚੱਲਦੀ ਪਈ ਹੈ, ਬਸ ਚੱਲਦੀ ਹੋਈ ਪਈ ਹੈ, ਬਸ ਚੱਲਦੀ ਹੋਈ ਪਈ ਹੈ, ਯਾਨੀ ਕਿ ਟੂਟੀ ਉੱਤੋਂ ਚਲਾ ਦਿੰਦੇ ਹਾਂ ਅਸੀਂ ਕਿ ਕਈ ਵਾਰੀ ਕੀ ਹੁੰਦਾ ਸਰਕਾਰੀ ਟੂਟੀਆਂ ਲੱਗੀਆਂ ਤੇ ਚੱਲਦੀ ਪਈ ਹੈ, ਚੱਲ ਆ ਗਈ ਹੈ ਟੂਟੀ ਤੇ ਆ ਗਈ ਹੈ ਤਾਂ ਬਸ ਚੱਲਦੀ ਰਹਿਣ ਦਿਓ। ਇਹ ਕੀ ਮਤਲਬ ਹੋਇਆ? ਦੇਖੋ ਇਹ ਨਾ ਇੱਥੇ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹੂੰਗੀ, ਇਹਨੂੰ ਨੀਅਤ ਵੀ ਕਹਿੰਦੇ ਆ। ਹਰ ਜਗ੍ਹਾ 'ਤੇ ਚੀਜ਼ ਨੂੰ ਸੇਵ ਕਰਨਾ ਕੁਦਰਤ ਨੂੰ ਸੇਵ ਕਰਨ ਦੇ ਬਰਾਬਰ ਹੈ। ਜ਼ਰੂਰੀ ਨਹੀਂ ਹੈ ਕਿਸੇ ਨੂੰ ਦਿਖਾ ਕੇ ਕੋਈ ਕੰਮ ਕੀਤਾ ਜਾਵੇ। ਕੁਝ ਚੀਜ਼ਾਂ ਇਸ ਕਰਕੇ ਕਰ ਲੈਣੀਆਂ ਚਾਹੀਦੀਆਂ ਨੇ ਕਿ ਕੁਦਰਤੀ ਤੌਰ 'ਤੇ ਚੰਗੀਆਂ ਹੁੰਦੀਆਂ ਨੇ।
ਜ਼ਰੂਰੀ ਥੋੜ੍ਹੀ ਹੈ ਕੋਈ ਫੋਟੋ ਹੀ ਖਿੱਚਣੀ ਹੈ ਕਿ ਭਾਈ ਅਸੀਂ ਟੂਟੀ ਬੰਦ ਕੀਤੀ, ਭਾਈ ਅਸੀਂ ਪਾਣੀ ਸੇਵ ਕੀਤਾ। ਕਈ ਵਾਰ ਤੁਸੀਂ ਕਿਸੇ ਸਰਕਾਰੀ ਜਗ੍ਹਾ 'ਤੇ ਜਾਂਦੇ ਹੋ, ਟੂਟੀ ਚੱਲ ਰਹੀ ਹੁੰਦੀ, ਚਾਰ ਜਾਣੇ ਨਹੀਂ, ਚੌਦਾਂ ਜਾਂਦੇ ਨਹੀਂ, ਚਾਲੀ ਜਾਣੇ ਕੋਲੋਂ ਦੀ ਲੰਘ ਜਾਂਦੇ, ਕੋਈ ਧਿਆਨ ਨਹੀਂ ਹੈ। ਭਾਈ ਮਾੜਾ ਜਿਹਾ ਬੰਦ ਕਰ ਦੋਗੇ ਤਾਂ ਪੇਚ ਕੱਸ ਦੋਗੇ, ਫਰਕ ਵੀ ਕੀ ਪੈਂਦਾ ਹੈ, ਹੈ ਨਾ? ਉਹ ਚੋ ਰਿਹਾ, ਉਹ ਉੱਥੇ ਗਿੱਲਾ ਕਰ ਰਿਹਾ ਜਗ੍ਹਾ, ਪਾਣੀ ਵੇਸਟ ਹੋ ਰਿਹਾ, ਸੰਭਲਿਆ ਜਾਏਗਾ, ਕਿਸੇ ਦੇ ਕੰਮ ਆਏਗਾ। ਮਤਲਬ ਇਹਨੂੰ ਨੀਅਤ ਕਹਿੰਦੇ ਆ ਅਸਲ ਦੇ ਵਿੱਚ। ਦਿਖਾਵਾ ਲੋਕਾਂ ਨੂੰ ਕਰ ਸਕਦੇ ਹਾਂ, ਕੁਦਰਤ ਨੂੰ ਨਹੀਂ ਕਰ ਸਕਦੇ। ਕੁਦਰਤ ਨੇ ਜੋ ਤੁਸੀਂ ਨਹੀਂ ਵੀ ਕੀਤਾ ਨਾ, ਤੁਸੀਂ ਸੋਚ ਵੀ ਲਿਆ ਨਾ, ਉਹ ਵੀ ਉਹਨੇ ਦੇਖ ਹੀ ਲੈਣਾ, ਕਿਉਂਕਿ ਸੋਚ ਦੇ ਅੰਦਰ ਵੀ ਤੇ ਉਹੀ ਹੈ, ਹੈ ਨਾ? ਚਲੋ, ਪਾਣੀ ਵੇਸਟ ਕਦੇ ਨਹੀਂ ਕਰਨਾ, ਇਹਦੇ ਨਾਲ ਸਟਾਰ ਖਰਾਬ ਹੋ ਜਾਂਦੇ ਆ, ਠੀਕ ਹੈ। ਘਰ 'ਚ ਵੀ ਪਾਣੀ ਜ਼ਰੂਰਤ ਅਨੁਸਾਰ ਹੀ ਵਰਤਿਆ ਕਰੋ। ਐਵੇਂ ਹੀ ਵਾਸ਼ ਬੇਸਿਨ 'ਚ ਡੋਲੀ ਜਾਣਾ, ਡੋਲੀ ਜਾਣਾ, ਅੱਧਾ ਪੀਤਾ ਅਤੇ ਅੱਧਾ ਗਲਾਸ ਡੋਲ੍ਹ ਦਿੱਤਾ, ਉਹਨਾਂ ਕੋਈ ਲਓ, ਦੁਬਾਰਾ ਲੈ ਲਓ, ਹੈ ਨਾ। ਅਤੇ ਧਿਆਨ ਰੱਖੋ, ਚੰਦਰ ਨੂੰ ਸ਼ੁਭ ਰੱਖੋਗੇ, ਮਨ ਨੂੰ ਵੀ ਸ਼ੁਭ ਹੀ ਰਵੇਗਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਹੀ ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।